ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਕਸ਼ਮੀਰੋ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਕਾਦੀਆਂ ਗੁਜਰਾਂ ਦੀਆਂ ਜੀ। ਹਾਂਜੀ, ਇਹ ਸਾਡੀ ਮਾਤਾ ਵਾ, ਇਹਦੇ ਬਾਕੀ ਬੱਚੇ ਵਿਆਹੇ ਹੋਏ ਵੱਖੋ ਵੱਖੀ ਨੇ, ਕੋਈ ਇਹਦਾ ਸਹਾਰਾ ਨਹੀਂ ਬਣਦਾ। ਇੱਕ ਇਹਦਾ ਮੁੰਡਾ ਕੁਵਾਰਾ ਸੀ, ਉਹ ਇਹਦਾ ਪੂਰਾ ਹੋ ਗਿਆ, ਹੁਣ ਇਹ ਮਾਤਾ ਇਕੱਲੀ ਰਹਿ ਰਹੀ ਆ ਤੇ ਇਹਦਾ ਸਮਾਨ ਵੀ ਗਰਕ ਹੋ ਗਿਆ ਤੇ ਇਹ ਮਾਤਾ ਦਾ ਕਮਰਾ ਵੀ ਨੀਵਾਂ ਜੇ ਬਿਲਕੁਲ, ਤੇ ਇਹਨੂੰ ਛੱਤ ਦੀ ਜ਼ਰੂਰਤ ਹੈ ਬਹੁਤੀ।
ਜਿਵੇਂ ਤੁਸੀਂ ਦੱਸਦੇ ਜੋ ਵੀ ਪਰਿਵਾਰਕ ਮੈਂਬਰ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਾਂ ਸਮਾਜ ਸੇਵੀ ਨੇ, ਮਤਲਬ ਇਦਾਂ ਦੇ ਜਿਹੜੇ ਸੰਸਥਾ ਕਰਦੇ ਨੇ, ਰਿਸ਼ਤੇਦਾਰਾਂ ਨੇ ਕਦੇ ਪਹੁੰਚ ਨਹੀਂ ਕੀਤੀ ਮਾਤਾ ਤੱਕ?
ਨਹੀਂ, ਕੋਈ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ। ਹਾਂਜੀ।
ਕਿਵੇਂ ਮਾਤਾ ਦਾ ਫਿਰ ਸਰਕਲ ਜਿਹੜਾ ਕਿਵੇਂ ਚੱਲਦਾ ਸੀ?
ਮਾਤਾ ਦਾ ਪਿਲਸਣ ਆਉਂਦੀ ਜੇ, ਵਡੇਪਾ ਪਿਲਸਣ ਆਉਂਦੀ ਜੇ, ਉਹਦੇ ਸਿਰ ਤੇ ਆਪਣਾ ਗੁਜ਼ਾਰਾ ਕਰਦੀ ਆ, ਜਾਂ ਕੋਈ ਪਿੰਡ ਵਿੱਚੋਂ ਸੌ ਸੌ ਰੁਪਈਆ ਜਾਂ ਛੇ ਮਹੀਨੇ ਦਾਣੇ ਲਿਆਉਂਦੀ ਆ, ਉਹਦੇ ਨਾਲ ਆਪਣਾ ਚਾਹ ਰੋਟੀ ਦਾ ਗੁਜ਼ਾਰਾ ਕਰਦੀ ਜੀ।
ਕਦੀ ਮਾਤਾ ਦੇ ਰਿਸ਼ਤੇਦਾਰਾਂ ਨੇ ਆ ਕੇ ਦੇਖਿਆ ਵੀ ਮਾਤਾ ਦੀ ਹਾਲਤ ਹੈ ਜਾਂ ਕਮਰੇ ਚ ਆਉਂਦੇ ਨੇ, ਉਹਨਾਂ ਕਦੇ ਦੇਖਿਆ ਨਹੀਂ?
ਨਹੀਂ ਨਹੀਂ, ਹੁਣ ਮਾਤਾ ਦੇ ਜਿਹੜੇ ਭੈਣ ਭਰਾ ਸੀ ਉਹ ਮਰ ਗਏ ਨੇ ਤੇ ਭਣੇਵੀਆਂ ਭਣੇਵੇਂ ਨੇ, ਮਾਤਾ ਦਾ ਮਾਂ ਪਿਓ ਵੀ ਮਰ ਗਿਆ, ਭੈਣਾਂ ਭੈਣਾਂ ਸੀ ਉਹ ਵੀ ਮਰ ਗਈਆਂ ਨੇ ਤੇ ਚਾਰੇ ਭੈਣਾਂ ਹਨ, ਭਰਾ ਇਹਨਾਂ ਦਾ ਕੋਈ ਨਹੀਂ ਸੀ।
ਮੈਂ ਦੇਖਿਆ ਪਿੰਡ ਦੇ ਵਿੱਚ ਡਬਲ ਮੰਜ਼ਲੀ ਜਾਂ ਇਸ ਤੋਂ ਵੱਧ ਜਿਹੜੀਆਂ ਕੋਠੀਆਂ ਨੇ, ਚੰਗੇ ਰਸੂਖ ਵਾਲੇ ਬੰਦੇ ਨੇ, ਕਦੀ ਉਹਨਾਂ ਇਦਾਂ ਦੇ ਲੋੜਵੰਦ ਪਰਿਵਾਰ ਦੀ ਮਦਦ ਨਹੀਂ ਕੀਤੀ?
ਬਿਲਕੁਲ ਨਹੀਂ ਕਿਸੇ ਨੇ ਇੰਨਾ ਕੀਤਾ। ਆਹ ਵਾ ਛੇ ਮਹੀਨੇ ਮਾਤਾ ਜਾਂਦੀ, ਥਾਲੀ ਥਾਲੀ ਦਾਣਿਆਂ ਦੀ ਲਿਆਉਂਦੀ, ਉਹ ਗਰਾਹ ਕੇ ਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰਦੀ ਜੀ।
ਕਿੰਨਾ ਕਿੰਨਾ ਪਾਣੀ ਸੀ ਇਸ ਪਿੰਡ ਦੇ ਵਿੱਚ?
ਇਹ ਆ ਜਿੰਨਾ ਜਿੰਨਾ ਬੂਹਾ ਜੇ ਇਹਨਾਂ ਨਾਲ ਪਾਣੀ ਹੈਗਾ ਸੀ, ਬਾਬੇ ਦੀ ਫੋਟੋ ਦਿਖਦੀ ਸੀ, ਬਾਕੀ ਪਾਣੀ ਇੰਨਾ ਅੰਦਰ ਚ ਹੈਗਾ ਸੀ।
ਉਸ ਟਾਈਮ 'ਚ ਕਮਰੇ ਮਾਤਾ ਕਿ- ਕਿ- ਕਿੱਥੇ ਰਹਿ ਜਿਹੜੀ?
ਉਸ ਟਾਈਮ ਤੇ ਆਹ ਕੋਠੀ ਤੇ ਆਪਾਂ ਰਹਿ ਰਹੇ ਸੀ ਮਾਤਾ। ਹਾਂਜੀ, ਸਾਰੇ ਪਰਿਵਾਰ ਦੇ ਨਾਲ ਮਾਤਾ ਰਹਿ ਰਹੀ ਸੀ।
ਜਿਹੜੀ ਉੱਤੇ ਤਰਪਾਲ ਪਾਈ ਉਹ ਮਾਤਾ ਨੂੰ ਪਾਈ ਗਈ ਜਾਂ ਕਿ-
ਉਹ ਪਹਿਲਾਂ ਤਾਂ ਅਸੀਂ ਮੁੱਲ ਲਿਆ ਕੇ ਪਾਈ ਸੀ, ਫਿਰ ਇੱਕ ਟਰੱਕ ਵਾਲੇ ਆਏ ਸਨ, ਉਹਨਾਂ ਆਹ ਸਾਨੂੰ ਚਿੱਟੀਆਂ ਤਰਪਾਲਾਂ ਦਿੱਤੀਆਂ, ਬਾਅਦ ਚ ਉਹ ਪਾਈ ਜੇ।
ਨਹੀਂ, ਤੁਸੀਂ ਦੱਸ ਰਹੇ ਹੋ ਟਰੱਕ ਵਾਲੇ, ਉਹ ਟਰੱਕ ਵਾਲੇ ਤਾਂ ਇਸ ਪਿੰਡ ਦੇ ਨਹੀਂ ਆ, ਇਸ ਪਿੰਡ ਵਾਲਿਆਂ ਤਰਪਾਲ ਨਹੀਂ ਦਿੱਤੀ?
ਨਹੀਂ, ਪਿੰਡ ਵਾਲਿਆਂ ਨੇ ਦਿੱਤੀ, ਟਰੱਕ ਤੇ ਬਾਹਰੋਂ ਸੇਵਾ ਕਰਨ ਵਾਸਤੇ ਆਏ ਹਨ ਤੇ ਉਹਨਾਂ ਨੇ ਆ ਚਿੱਟੀ ਤਰਪਾਲ ਸਾਨੂੰ ਦਿੱਤੀ, ਬਾਅਦ ਚ ਇਹ ਪਾਈ ਜੇ।
ਚਲੋ ਉਹ ਤਾਂ ਸਥਿਤੀ ਇੱਕ ਕੁਦਰਤੀ ਮਾਰ ਹੋ ਗਈ ਆ, ਉਸ ਟਾਈਮ ਪਿੰਡ ਵਾਲਿਆਂ ਦੇ ਕੋਲ ਵੀ ਥੋੜਾ ਬਹੁਤਾ ਆਪਣਾ ਹੋਊਗਾ, ਪਰ ਪਿੰਡ ਵਾਲਿਆਂ ਕੋਈ ਸੰਬੰਧ ਨਹੀਂ ਕੱਢਿਆ?
ਕਿਸੇ ਨੇ ਕਿਸੇ ਨਹੀਂ ਕੱਢਿਆ, ਕਿਸੇ ਵੀ ਨਹੀਂ, ਬਿਲਕੁਲ ਨਹੀਂ ਕਿਸੇ ਨੇ ਕੱਢਿਆ। ਹਾਂਜੀ।
ਮਤਲਬ ਕੁੱਲ ਮਿਲਾ ਕੇ ਜਿਹੜੀਆਂ ਬਾਹਰ ਦੀਆਂ ਸੰਸਥਾ ਨੇ ਜਾਂ ਐਨ ਆਰ I ਵੀਰ ਨੇ, ਉਹਨਾਂ ਵੱਲੋਂ ਹੀ ਪਿੰਡ ਦੀ ਜਿਹੜੀ ਆ ਰ- ਜਿਹੜੀ ਜ਼ਰੂ- ਜ਼ਰੂਰਤਾਂ ਸੀ ਉਹ ਪੂਰੀਆਂ ਹੁੰਦੀਆਂ ਰਹੀਆਂ।
ਹਾਂਜੀ, ਬਾਹਰੋਂ ਆਉਂਦੀਆਂ ਰਹੀਆਂ, ਬਾਹਰੋਂ ਸਾਰਾ ਕੁਝ ਪੱਕਾ ਵੀ ਰਾਸ਼ਨ ਆਉਂਦਾ ਰਿਹਾ ਜੇ, ਕੱਚਾ ਵੀ ਆਉਂਦਾ ਰਿਹਾ ਜੇ, ਮੋਮਬੱਤੀਆਂ ਤੀਕਰ, ਡੱਬੀਆਂ ਤੀਕਰ ਆਉਂਦਾ ਰਿਹਾ ਜੇ।
ਕਿੰਨਾ ਕਿੰਨਾ ਪਾਣੀ ਤੇ ਕੀ ਫਿਰ ਜਿਹੜੀ ਵੋਟਾਂ ਚੱਲਦੀ ਰਹੀਆਂ ਜਾਂ ਟਰੈਕਟਰ ਤੇ ਜਿਹੜੇ ਇੱਥੇ ਆਉਂਦੇ ਰਿਹਾ ਪਹੁੰਚ?
ਉਹ ਬੇੜੀ ਤੇ ਆਉਂਦਾ ਰਿਹਾ ਜੇ, ਟਰੈਕਟਰ ਤੇ ਬੇੜੀ ਤੇ, ਟਰੈਕਟਰ ਟਰਾਲੀ ਪਿੱਛੇ ਖਲੋਂਦਾ ਰਿਹਾ ਜੇ ਸੜਕ ਤੇ, ਤੇ ਅੱਗੇ ਬੇੜੀ ਤੇ ਆਉਂਦੇ ਰਹੇ ਨੇ, ਉਹ ਫਿਰ ਵੰਡ ਕੇ ਜਾਂਦੇ ਰਹੇ।
ਕਿੰਨੇ ਦਿਨ ਤੱਕ ਪਾਣੀ ਮੌਜੂਦ ਰਿਹਾ ਤੇ ਕਿੰਨੇ ਦਿਨ ਉਹ ਬੇੜੀਆਂ ਚੱਲਦੀ ਰਹੀਆਂ?
ਉਹ ਕੋਈ ਦਸ ਕੁ ਦਿਨ ਲੱਗ ਹੀ ਗਏ ਨੇ ਤੇ ਉਸ ਤਰ੍ਹਾਂ ਚਲੋ ਬਾਅਦ ਚ ਪਾਣੀ ਲੱਥ ਗਿਆ, ਫਿਰ ਸਾਨੂੰ ਸੁੱਕਾ ਰਾਸ਼ਨ ਆਉਣ ਲੱਗ ਪਿਆ, ਫਿਰ ਅਸੀਂ ਸੁੱਕਾ ਖਾਣ ਲੱਗ ਪਏ।
ਹੁਣ ਕਿਸ ਤਰ੍ਹਾਂ ਦੀ ਮਦਦ ਇਸ ਮਾਤਾ ਦੀ ਜਿਹੜੀ ਤੁਸੀਂ ਚਾਹੁੰਦੇ ਹੋ?
ਇਹ ਮਾਤਾ ਦੀ ਇਹ ਆ ਵੀ ਇਹਦੇ ਕੋਠੇ ਤੇ ਥੋੜੀ ਜਿਹੀ ਛੱਤ ਪੈ ਜੇ ਨਾ ਤੇ ਇੰਨੀ ਬੜੀ ਆ, ਆ ਇੰਨੀ ਕੀ ਪੈ ਜੇ ਇੰਨੀ ਬੜੀ ਆ, ਕਿਉਂਕਿ ਇਹਦੇ ਕੋਲ ਹੁਣ ਮਿੱਟੀ ਲੱਗਦੀ ਨਹੀਂ, ਬਾਲੇ ਇਹਦੇ ਕੋਲ ਪੈਂਦੇ ਨਹੀਂ, ਤਾਂ ਚਲੋ ਕੋਠੇ ਤੇ ਛੱਤ ਪੈ ਜਾਵੇ ਤੇ ਇੰਨੀ ਬੜੀ ਆ।
ਜਿੰਨੀਆਂ ਮਤਲਬ ਸਰਕਾਰੀ ਇੰਨੀਆਂ ਗ੍ਰਾਂਟਾਂ ਨੇ ਜਾਂ ਹਰ ਪ੍ਰਭਾਵਿਤ ਜਿਹੜੇ ਮਤਲਬ ਜਿਹੜੇ ਘਰ ਪ੍ਰਭਾਵਿਤ ਹੋਏ ਨੇ, ਉਹਨਾਂ ਲਈ ਇੰਨੀਆਂ ਫਾਈਲਾਂ ਭਰੀ ਜਾਂਦੀਆਂ, ਉਹ ਭਰੀ ਨਹੀਂ?
ਭਰੀ ਹੋਈ ਜੀ ਇੱਕ। ਹਾਂਜੀ, ਪਤਾ ਨਹੀਂ ਪਤਾ ਨਹੀਂ ਹੁਣ ਵੀ ਜਾਂ ਉਹ ਨਿਕਲਦੀ ਆ ਕਿ ਜਾਂ ਨਹੀਂ ਨਿਕਲਦੀ।
ਕੀ ਆ
ਇੱਥੋਂ ਲਿਖ ਕੇ ਲੈ ਗਏ ਨੇ, ਝੂਠ ਕਿਉਂ ਮਾਰਨਾ ਵੀ ਮੋਨੂ ਸਰਪੰਚ ਆ, ਉਹਨੇ ਇੱਥੋਂ ਲਿਖ ਕੇ ਲੈ ਗਿਆ ਵਾ। ਅੱਗੇ ਪਰਮਾਤਮਾ ਜਾਣੇ ਵੀ ਜਾਂ ਨਿਕਲਦੀ ਜਾਂ ਨਹੀਂ ਨਿਕਲਦੀ।
ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜੇ ਕਿਸੇ ਦਾਨੀ ਸੱਜਣ ਨੇ ਮਾਤਾ ਤੱਕ ਪਹੁੰਚ ਕਰਨੀ ਹੈ?
ਹਾਂਜੀ।
ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜੇ ਕਿ ਦਾਨੀ ਸੱਜਣ ਨੇ ਮਾਤਾ ਤੱਕ ਪਹੁੰਚ ਕਰਨੀ ਹੈ?
ਹੁਣ ਜ਼ਿਲ੍ਹਾ ਤੇ ਗੁਰਦਾਸਪੁਰ ਹੀ ਜੇ, ਪਿੰਡ ਕਾਦੀਆਂ ਗੁੱਜਰਾਂ ਦੀਆਂ।
ਪਿੰਡ ਕਿਹੜਾ?
ਹਾਂਜੀ।
ਕੀ ਮਦਦ ਚਾਹੁੰਦੇ ਜੋ ਜਿਹੜੇ ਦਾਨੀ ਸੱਜਣ ਨੇ, ਕੀ ਲੋੜਵੰਦ ਭਏ ਮਾਤਾ ਦੀ ਆ ਕੇ ਮਦਦ ਦੇ ਕਰੀ ਜ਼ੀਰੋ ਫੀਲਡ ਦੇਖਣ।
ਕੀ ਹੁਣ ਦੱਸਾਂ ਮੈਂ।
ਸੋ ਇਹ ਸਨ ਕੁਝ ਪਿੰਡ ਦੇ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਮਾਤਾ ਦੀ ਦੱਸੀ। ਸੋ ਮਾਤਾ ਜੀ ਵੀ ਸਾਡੇ ਲਾਗੇ ਨੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਮਾਤਾ ਜੀ ਨੂੰ ਉੱਚਾ ਸੁਣਦਾ, ਫਿਰ ਵੀ ਕੋਸ਼ਿਸ਼ ਕਰਕੇ ਦੇਖਦੇ ਹਾਂ। ਹਾਂਜੀ ਮਾਤਾ ਜੀ।
ਕੀ ਆਖਾਂ?
ਮਾਤਾ ਜੀ, ਇਹ ਫੋਟੋ ਕਿਸ ਦੀ ਹੈ?
ਹਾਂ ਵੀ ਮੇਰਾ ਬੱਚਾ ਮੇਰੇ ਨਾਲ ਸੀ, ਕੁਵਾਰਾ ਸੀ, ਉਹ ਸਵਰਗਵਾਸ ਹੋ ਗਿਆ ਜੇ, ਤੇ ਹੁਣ ਮੈਨੂੰ ਸਾਥ ਕੋਈ ਨਹੀਂ ਮੇਰਾ ਬੱਚਾ ਦਿੰਦਾ, ਤੇ ਆਪਣੀ ਮੈਂ ਪਕਾਉਣੀ ਤੇ ਆਪਣੀ ਮੈਂ ਖਾਣੀ ਆ। ਤੇ ਮੀਂਹ ਦੇ ਵਿੱਚ ਮੇਰਾ ਲੀੜਾ ਕੱਪੜਾ ਵੀ ਬਹੁਤ ਖਰਾਬ ਹੋਇਆ ਤੇ ਮੇਰੇ ਭਾਂਡੇ ਵੀ ਥੋੜ੍ਹੇ ਜਿਹੇ ਰੁੜ ਗਏ। ਬਹੁਤ ਮੰਦਾ ਹਾਲ ਆ। ਮੈਂ ਤੇ ਉਹਦੇ ਹੋਕੇ ਦੇ ਨਾਲ ਹੀ ਬਿਮਾਰ ਹੋਈ ਆ। ਮੇਰਾ ਬਹੁਤ ਬੁਰਾ ਹਾਲ ਜੇ, ਤੇ ਮੇਰਾ ਕੋਈ ਗਰੀਬਣੀ ਦਾ ਸੋਚੋ।
ਮਾਤਾ, ਕਿ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ ਕਦੀ?
ਹਾਂ, ਹੈਂ।
ਪਿੰਡ ਵਾਲਿਆਂ ਨੇ ਕਿਸੇ ਨੇ ਮਦਦ ਨਹੀਂ ਕੀਤੀ ਕਦੀ?
ਨਾ, ਪਿੰਡ ਵਾਲੇ ਜੋ ਕਦੇ ਹਾਰੀ ਛਾਉਣੀ ਹੈ, ਮੈਂ ਕਦੇ ਪੱਕਾ ਲੈ ਆਵਾਂ ਤੇ ਲਿਆ ਕੇ ਖਾ ਲੈਂਦੇ ਹਾਂ।
ਮਾਤਾ, ਕਿ ਰਿਸ਼ਤੇਦਾਰ ਨੇ ਕਦੀ ਪਹੁੰਚ ਕੀਤੀ?
ਹਾਂ, ਪੱਕਾ ਦਿੰਦੇ ਨੇ ਥੋੜਾ।
ਮਾ- ਮਾਤਾ, ਕੇ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਕਦੀ?